ਪਾਲਦੀ ਦੇ ਮਾਹਿਲਪੁਰ ਬਹਿਰਾਮ ਮੁੱਖ ਮਾਰਗ ਤੇ ਕੋਲਡ ਸਟੋਰ ਦੇ ਕਰੀਬ ਦੇਰ ਸ਼ਾਮ ਸਾਢੇ ਕੁ ਅੱਠ ਵਜੇ ਦੇ ਕਰੀਬ ਮਾਹਿਲਪੁਰ ਵੱਲੋਂ ਆ ਰਹੀ ਇੱਕ ਠਾਰ ਗੱਡੀ ਦੀ ਅਚਾਨਕ ਕੰਟਰੋਲ ਤੋਂ ਬਾਹਰ ਹੋਣ ਨਾਲ ਸੜਕ ਕਿਨਾਰੇ ਇੱਕ ਵੱਡੇ ਦਰੱਖਤ ਨਾਲ ਸਿੱਧੀ ਟੱਕਰ ਵਿੱਚ ਗੱਡੀ ਵਿੱਚ ਸਵਾਰ ਦੋਵੇਂ ਨੌਜਵਾਨ ਮੌਕੇ ਤੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਉੱਥੇ ਘਟਨਾ ਮੌਕੇ ਗੱਡੀ ਦਾ ਚਾਲਕ ਨੌਜਵਾਨ ਮੁੱਖ ਸੜਕ ਵਿਚਕਾਰ ਡਿੱਗ ਪਿਆ। ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਅਠਾਰਾਂ ਸਾਲਾ ਹਰਸ਼ਦੀਪ ਸਿੰਘ ਪੁੱਤਰ ਸਰਪੰਚ ਹਰਦੀਪ ਸਿੰਘ ਨਿਵਾਸੀ ਟਾਂਡਾ ਖੁਰਦ ਤੇ ਉਸ ਦਾ ਅਠਾਰਾਂ ਸਾਲਾ ਸਾਥੀ ਹਰਸਿਮਰਤ ਸਿੰਘ ਪੁੱਤਰ ਪਵਿੱਤਰ ਸਿੰਘ ਮੁਖੋਂ ਮਜਾਰਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਹ ਦੋਵੇਂ ਨੌਜਵਾਨ ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਸਨ। ਹਰਸ਼ਦੀਪ ਸਿੰਘ ਦੀ ਆਈ ਵੀ ਵਾਈ ਹਸਪਤਾਲ 'ਚ ਮੌਤ ਹੋ ਗਈ, ਜਦਕਿ ਉਸ ਦੇ ਸਾਥੀ ਹਰਸਿਮਰਤ ਨੂੰ ਲੁਧਿਆਣਾ ਦੇ ਹਸਪਤਾਲ ਵਿਖੇ ਮੌਤ ਹੋ ਗਈ। ਇਹਨਾਂ ਨੌਜਵਾਨਾਂ ਦੀ ਮੌਤ ਦਾ ਇਲਾਕੇ ਦੀ ਜਨਤਾ ਵਿੱਚ ਗਹਿਰਾ ਸੋਗ ਪਾਇਆ ਜਾ ਰਿਹਾ। ਇਹ ਦੁਰਘਟਨਾ ਇੰਨੀ ਭਿਆਨਕ ਸੀ, ਜਿਸ ਵਿੱਚ ਠਾਰ ਗੱਡੀ ਬੁਰੀ ਤਰ੍ਹਾਂ ਟੁੱਟ ਕੇ ਖਤਮ ਹੋ ਗਈ। ਉੱਥੇ ਇਸ ਗੱਡੀ ਦਾ ਡਰਾਈਵਰ ਸਾਈਡ ਦਾ ਟਾਇਰ ਤੇ ਹੋਰ ਸਮਾਨ ਦਰਖਤ ਕੋਲ ਟੁੱਟ ਕੇ ਖਿਲਰਿਆ ਪਿਆ। ਮੌਕੇ ਤੇ ਮਾਹਿਲਪੁਰ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾਵੇਗੀ।